Oh, <laughs> ਸਰੋ ਇਕੇ ਇਨਸਾਫ ਜਿਹੜਾ ਲੱਗਦਾ ਕਿ ਇਨਸਾਫ ਹੋ ਰਿਹਾ ਜੋ ਤੁਸੀਂ ਮੰਗ ਕੀਤੀ ਸੀ ਉਹ ਪੂਰੀ ਹੋਈ ਹੈ ਜੀ ਬ੍ਰੇਟ ਸਾਰੀਆਂ ਸੰਗਤੀਆਂ ਅਰਦਾਸਾਂ ਦੀ ਉਹ ਕਾਤਲ ਨਫਸੀ ਦੀ ਸਭ ਇਹ ਸੰਗਤੀਆਂ ਅਰਦਾਸਾਂ ਤੇ ਬੂਰ ਪਿਆ ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ ਮੇਰੇ ਵਕੀਲ ਪ੍ਰਯੋਕਰ ਘੁੰਮਣ ਜੀ ਪੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਆ ਜੀ ਸਰ ਅੱਜ ਇਥੇ ਮੱਖਾ ਆਜੇ ਨਮਨ ਕਰਨ ਵਾਸਤੇ ਕੌਣੀਆਂ ਮੀਟਿੰਗ ਨੂੰ ਸੰਭਾਲ ਲਈ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇਗੇ ਜੀ ਆ ਜੀ ਇਸ ਜਗ੍ਹਾ ਤੇ ਉਹ ਪੱਪਣਿਆ ਕਿਹੜੀ ਤਬਿਆ ਸੀਗਾ ਜੀ ਅਸਰ ਚਿੱਟਾ ਮਾਰੀਆਂ ਸੀਗੀਆਂ ਜੀ ਜੀ ਅਰਦਾਸ ਕਰਦਾ ਸੱਚੇ ਪਾਸ਼ਾ ਬਾਬਾ ਜੀ ਸਾਰੀ ਸੰਗਤ ਅਰਦਾਸ ਕਰਾਂ ਸਾਡੀ ਦਿਲੋਂ ਸਾਡੇ ਘਰੇ ਫੇਰ ਵਾਪਸ ਆ ਜੇ ਉਹ ਹੀ ਸਰ ਕਲਕਾਰੀਆਂ ਸਾਡੇ ਘਰੇ ਫੇਰ ਵਜਣ ਜੀ ਲੱਗਦਾ ਕੀ ਕਿ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਕੁਰੀ ਨਹੀਂ ਜਾ ਸਕਦਾ ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਔਰੋਪੀ ਨੂੰ ਉਸ ਦੋਸ਼ੀ ਨੂੰ ਮਿਲਦੀ ਹੈ ਨਹੀਂ ਜੀ ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਸਾਰੀ ਉਮਰ ਨਹੀਂ ਭੁੱਲ ਸਕਦੇ ਜਿਹੜੇ ਕੀਤਾ ਜੀ ਸਭ ਤੋਂ ਪਹਿਲਾਂ ਤਾਂ ਫੈਸਲੇ ਨੂੰ ਲੈ ਕੇ ਕਿਦਾਂ ਦੇਖਦੇ ਹੋ ਸਭ ਤੋਂ ਪਹਿਲਾਂ ਜਿਹੜਾ ਫੈਸਲਾ ਸੁਣਾਇਆ ਗਿਆ ਬੜੀ ਦੇਰ ਦੀ ਜਿਹੜੀ ਮੰਕੀਤੀ ਜਾ ਰਹੀ ਸੀ ਕਿ ਔਰੋਪੀ ਉਹ ਜਿਹੜਾ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਕਹਿੰਦੇ ਆ ਇਹਨਾਂ ਤੋਂ ਮੈਂ ਪਰਮਾਤਮਾ ਨਾਲ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਦਿੱਤੇ ਹੱਥ ਰੱਖ ਕੇ ਜੱਜ ਸਾਹਿਬ ਨੇ ਇਹਨਾਂ ਨੇ ਫੈਸਲਾ ਇਹ ਬੜੀਆ ਬੁਆਇਆ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਹ ਜਿਹੜੇ ਜੱਜ ਹੁੰਦੇ ਆ ਨਾ ਇਹ ਪਵਿੱਤਰ ਰੂਹਾਂ ਜੀ ਇਹਨੋਂ ਤੋਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਜਾਈਦੇ ਆ ਕਿਉਂ ਪੂਰਾ ਇਨਸਾਫ ਦਿੱਤਾ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ ਬਾਕੀ ਮੇਰੇ ਵਕੀਲਾਂ ਪਰਯੋਗ ਕਰ ਘੁੰਮਣ ਇਹਨਾਂ ਨੇ ਮੇਰੇ ਤੋਂ ਅੱਜ ਤੱਕ ਇੱਕ ਰੁਪਈਆ ਨਹੀਂ ਲਿਆ ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ ਚ ਵੀ ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਕਹਿੰਦੇ ਇਹ ਕੇਸ ਦਾ ਨਹੀਂ ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋਡ ਪਈਏ ਮੈਂ ਜ਼ਿੰਦਗੀ ਚ ਕਹਿੰਦੇ ਤੁਹਾਡੇ ਤੋਂ ਪੈਸਾ ਨਹੀਂ ਲਵਾਂਗਾ ਤਹਿ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ ਤੇ ਬੀੜੀ ਗੋਤਾਈ ਇਹਨਾਂ ਦੇ ਜੋ ਮੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਯੋਗ ਕਰ ਘੁੰਮਣਜੀ ਦੀ ਬਦੌਲਤ ਜਿੱਤ ਸਕਿਆ ਸਿਰ ਅੱਜ ਨਵਨ ਕਰਨ ਵਾਸਤੇ ਪਹੁੰਚੇ ਹੁਣ ਲੱਗਦਾ ਕਿ ਜਿਹੜੀ ਆ ਮਤਲਬ ਧੀਆਂ ਜਿਹੜੀਆਂ ਨੇ ਕਦੇ ਲੋਮ ਬਸਾਰੀਆਂ ਨਹੀਂ ਜਾ ਸਕੀਆਂ ਹਮੇਸ਼ਾ ਕੋ ਉਹ ਦੂਰ ਹੋ ਚੁੱਕੀਆਂ ਕਾਫੀ ਇੱਕ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹ ਲੋਕ ਕਹਿੰਦੇ ਆ ਮੇਰੇ ਮੁੱਢਾ ਹੋਏ ਮੈਂ ਨਾ ਜਦੋਂ ਮੇਰੇ ਜਨੂੰ ਪੋਤਾ ਆਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਜਦੋਂ ਮੇਰੇ ਦਿਲੋਜ ਹੋਈ ਆ ਪੋਤੀ ਮੇਰੀ ਇਹਦੀ ਮੈਂ ਖੁਸ਼ੀ ਵੱਧ ਮਣਾਈ ਸੀ ਘਰੇ ਇਹਨੂੰ ਢੋਲ ਠਮੱਕੇ ਪੂਰੇ ਥਰਨਾ ਲੱਗੀ ਗਿਆ ਜੀ ਘਰੇ ਅੱਜ ਹੁਣ ਇਹਦੇ ਅਸਲੀ ਘਰੇ ਮ ਆਇਆ ਜਿੱਥੇ ਉਹ ਪਾਪਨ ਡੈਨ ਨੂੰ ਘਰ ਬਣਾ ਕੇ ਗਈ ਆ ਇੱਥੇ ਮੈਂ ਬੇਨਤੀਆਂ ਕਰਨ ਆਇਆ ਝੋਲੀਆਂ ਅਟਕੇ ਲੈ ਦਿ ਲੋਏ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਤੇ ਬਹੁਤ ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ ਹੁਣ ਮੈਂ ਤੈਨੂੰ ਬਹੁਤ ਮਾ ਲਾਲ ਲੈਣ ਆਇਆ ਹੁਣ ਹੁਣ ਮੇਰੇ ਨਾਲ ਤੁਹਾਡੇ ਵੇ ਬੇਨਤੀਆਂ ਕਰਦਾ ਤੁਹਾਡੇ ਲਈ ਲੈ ਹੁਣ ਮੇਰੇ ਘਰੇ ਆ ਜਵੇ ਹੁਣ ਤੈਨੂੰ ਕਦੇ ਵੀ ਭੁੱਲੀ ਨਹੀਂ ਸਕਦੇ ਬੇਸ਼ੱਕ ਜਿਹੜੀ ਆ ਸਸਤਾ ਦਾ ਜਿਹੜਾ ਸੁਣਾਈ ਦਿੱਤਾ ਗਿਆ ਵਾ ਮਾਂ ਦੇ ਵਿੱਚ ਆਪ ਕੋਲੋਂ ਭੁੱਲਿਆ ਨਹੀਂ ਜੀ ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱ ਕੋ ਕਿੱਥੇ ਸਕਦਾ ਜਿਵੇਂ ਤੁਸੀਂ ਨੀ ਆ ਪੂਰਾ ਇੰਨਾ ਦੁਨੀਆ ਖੜੀਆ ਮੇਰੇ ਭੈਣ ਭਰਾ ਬੱਚੇ ਬਜ਼ੁਰਗ ਇਹ ਨਹੀਂ ਤੁਸੀਂ ਭੁੱਲੇ ਮੈਂ ਤਾਂ ਭੁੱਲ ਨਹੀਂ ਸਕਦਾ ਮੈਂ ਤਾਂ ਹਰ ਰੰ ਮੇਰੇ ਯਾਦ ਆ ਜੀ ਦੋਸਤ ਸਰਦੋ ਦੇ ਫੁੱਲ ਪੀੜ ਕਰਨ ਬਸਤੇ ਆਏ ਮੱਤੀ ਨੂੰ ਜਿਹੜਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਦੇਖੋ ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ 25 ਸਾਲ ਪਹਿਲਾਂ ਜਦੋਂ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਘਣਾਉਣਾ ਕੰਮ ਕੋਈ ਕਰ ਸਕਦਾ ਹੈ ਕਾਨੂੰਨੀ ਹਰਕਤ ਕਰ ਸਕਦਾ ਹੈ ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਅੱਜ ਪਰਿਵਾਰ ਬੜਾਈ ਮਨ ਖਰਾਬ ਹੋਇਆ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਭਈ ਅੱਜ ਦਾ ਸਿਸਟਮ ਸਾਡਾ ਕਿਦਾਂ ਦਾ ਹੋ ਗਿਆ ਔਰ 22 ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ ਬੜੇ ਲੋਕ ਵੀ ਇਸ ਦੁਨੀਆ ਚ ਬਹੁਤ ਨੇ ਪਰ ਕਾਰਪੀਤ ਸਿੰਘ ਘੋਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲੱਤਾ ਕਰਪੀਤ ਸਿੰਘ ਉਹਨਾਂ ਕੋ ਉਹਨਾਂ ਦੇ ਪਰਿਵਾਰ ਤੋਂ ਬਮਤ ਬੱਚੀ ਦੇ ਮਾਪਿਆਂ ਤੋਂ ਕੋਈ ਬਿਨਾ ਪੈਸਾ ਲੱਤਿਆ ਉਹਨਾਂ ਨੇ ਕੇਸ ਨੂੰ ਲੜਿਆ ਔਰ ਕੱਲ ਫੈਸਲਾ ਆਇਆ ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ ਉਹ ਕੜੀ ਤੋਂ ਕੜੀ ਸਜ਼ਾ ਸੁਣਾਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ ਔਰ ਪਰ ਅੱਜ ਵੀ ਮਾਨੂੰ ਇਹ ਕਿਤੇ ਨਾ ਕਿਤੇ ਮਲਾਲ ਆ ਕਿ ਉਹ ਛੋਟੀ ਬੱਚੀ ਚਲੀ ਗਈ ਹੈ ਲੱਗਦਾ ਕਿ ਲੋਕਾਂ ਨੇ ਇੱਕ ਜਿਹੜਾ ਸਬਕ ਬਣੂਗਾ ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨਜੋ ਕੋਰਟ ਕੋਲ ਸੁਣਾਇਆ ਗਿਆ ਦੇਖੋ ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ ਜਦੋਂ ਕੋਈ ਐਦਾਂ ਦੇ ਕਾਨੂੰਨੀ ਕਾਂਡ ਹੁੰਦੇ ਆ ਜਦੋਂ ਐਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓ ਕੋਈ ਐਦਾਂ ਦੀ ਕੋਈ ਗੱਲ ਨਾ ਕਰੇ ਕਿਉਂ ਇਦਾਂ ਦਾ ਦੁਬਾਰਾ ਫੇਰ ਕੋਈ ਐਸਾ ਦੀ دہشت ਪਰੀ ਘਟਨਾ ਨਾ ਹੋਵੇ ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਉਹ ਵਾਕੀ ਸਲਾੰਗਾ ਯੋਗ ਹੈਗਾ ਤਾਂ ਕਿ ਅੱਗੇ ਨੂੰ ਕ੍ਰਾਈਮ ਤੇ ਥੱਲ ਪਾਈ ਜਾ ਸਕੇ